ਜੋ ਆਪ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹ ਇਤਿਹਾਸਕ ਸਥਾਨ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਰੀਠਾ ਸਾਹਿਬ ਹੈ, ਜਿੱਥੇ ਬਾਬਾ ਸ਼ਾਮ ਸਿੰਘ ਜੀ ਕਾਰ ਸੇਵਾ ਵਾਲੇ ਤਿਆਰੀ ਕਰਵਾ ਰਹੇ ਹਨ। ਇੱਥੇ ਪਹੁੰਚੇ ਹਨ ਸਤਿਕਾਰ ਕਮੇਟੀ ਦੇ ਜਥੇਦਾਰ ਭਾਈ ਬਲਬੀਰ ਸਿੰਘ ਜੀ ਮੁੱਛਲ। ਜਥੇ ਦੇ ਕੁਝ ਸਿੰਘਾਂ ਸਮੇਤ ਭਾਈ ਬਲਬੀਰ ਸਿੰਘ ਮੁੱਛਲ ਨੇ ਝੂਠਾ ਪ੍ਰਚਾਰ ਕਰਨ ਵਾਲਿਆਂ ਨੂੰ ਲਿਆ ਆੜੇ ਹੱਥੀਂ। ਤੁਸੀਂ ਜੁੜੇ ਰਹੋ satkar tv ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਨੂੰ ਉਸ ਸਥਾਨ ਦੇ ਦਰਸ਼ਨ ਕਰਾ ਰਹੇ ਹਾਂ ਇਸ ਵੀਡੀਓ ਦੇ ਵਿੱਚ, ਜਿੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਭਾਈ ਮਰਦਾਨਾ ਤੇ ਭਾਈ ਬਾਲਾ ਜੀ ਨਾਲ ਆਏ ਸਨ। ਇਸ ਸਥਾਨ ਤੇ ਇੱਕ ਢੇਰਨਾਥ ਦੇ ਨਾਂ ਤੇ ਸਿੱਧ ਜਿਹੜਾ ਉਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਸੀ, ਲੋਕਾਂ ਨੂੰ ਪੁੱਠੇ ਰਾਹ ਪਾ ਰਿਹਾ ਸੀ। ਜਦੋਂ ਸਤਿਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਰੀਠੇ ਦੇ ਥੱਲੇ ਆਣ ਕੇ ਛਾਂ ਵੇਖ ਕੇ ਬੈਠ ਗਏ ਤੇ ਸਿੱਧ ਵੀ ਇਕੱਠੇ ਹੋ ਗਏ। ਸਿੱਧਾਂ ਨਾਲ ਚਰਚਾ ਹੋਈ। ਮਰਦਾਨੇ ਨੇ ਕਿਹਾ ਕਿ ਕਾਫੀ ਦਿਨ ਹੋ ਗਏ ਸਨ ਤੁਰਿਆਂ ਨੂੰ, ਭੁੱਖ ਲੱਗੀ ਹੈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲੋਂ ਕੁਝ ਮੰਗਦੇ ਨੇ ਤੇ ਸਤਿਗੁਰੂ ਜੀ ਕਹਿੰਦੇ, ਪਹਿਲਾਂ ਦੇ ਇੱਥੇ ਰਹਿ ਰਹੇ ਨੇ, ਇਹਨਾਂ ਦੇ ਕੋਲੋਂ ਕੁਝ ਨਾ ਕੁਝ ਮੰਗ ਲਓ, ਛਕ ਲਓ। ਜਦੋਂ ਮਰਦਾਨੇ ਨੇ ਸਿੱਧਾਂ ਕੋਲ ਕੁਝ ਮੰਗਿਆ ਤੇ ਸਿੱਧਾਂ ਨੇ ਅੱਗੋਂ ਕਿਹਾ ਕਿ ਤੁਹਾਡਾ ਗੁਰੂ ਸਮਰੱਥ ਹੈ ਤੇ ਉਹ ਉਹਨਾਂ ਕੋਲੋਂ ਤੁਸੀਂ ਕਿਉਂ ਨਹੀਂ ਜਾ ਕੇ ਛਕਦੇ? ਮਰਦਾਨੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਣ ਕੇ ਬੇਨਤੀ ਕੀਤੀ ਕਿ ਉਹਨਾਂ ਨੇ ਜਵਾਬ ਦਿੱਤਾ ਹੈ। ਸਤਿਗੁਰਾਂ ਨੇ ਕਿਹਾ, ਇਹ ਜਿਹੜੇ ਰੀਠੇ ਕਹਿੰਦੇ ਕੌੜੇ ਨੇ, ਤੁਸੀਂ ਆ ਛਕ ਲਓ। ਜਦੋਂ ਭਾਈ ਮਰਦਾਨੇ ਨੇ ਉਹ ਰੀਠੇ ਜਿਹੜੇ ਪਹਿਲਾਂ ਛਕ ਕੇ ਵੇਖੇ ਸਨ ਫਲ ਦੇ ਰੂਪ ਵਿੱਚ, ਉਹ ਕੌੜੇ ਸਨ। ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਉਧਰੋਂ ਨਜ਼ਰ ਕੀਤੀ, ਉਹ ਸਾਰੇ ਜਿਹੜੇ ਰੀਠੇ ਕੌੜੇ ਸਨ, ਉਹ ਮਿੱਠੇ ਹੋ ਗਏ। ਅੱਜ ਵੀ ਇਸ ਸਥਾਨ ਤੇ ਤੁਸੀਂ ਦਰਸ਼ਨ ਕਰੋ, ਇੱਥੇ ਆਓ, ਰੀਠਿਆਂ ਦਾ ਪ੍ਰਸ਼ਾਦ ਦਿੱਤਾ ਜਾਂਦਾ ਹੈ। ਪਰ ਮੈਂ ਇਹ ਆਪਣੇ ਕੋਲੋਂ ਨਹੀਂ ਤੁਹਾਨੂੰ ਕੋਈ ਗੱਲ ਕਹਿ ਰਿਹਾ, ਤੁਸੀਂ ਵੀ ਇੱਥੇ ਆਣ ਕੇ ਇਸ ਸਥਾਨ ਦੇ ਦਰਸ਼ਨ ਕਰੋਗੇ। ਜਿੰਨੇ ਰੀਠਿਆਂ ਦੇ ਰੁੱਖ ਹਨ, ਰੀਠਿਆਂ ਦੇ ਰੁੱਖ ਹਨ, ਉਹ ਰੀਠੇ ਜਿਹੜੇ ਤਾਂ ਗੁਰਦੁਆਰਾ ਸਾਹਿਬ ਵੱਲ ਨੂੰ ਜਿੰਨੇ ਰੀਠਿਆਂ ਦਾ ਫਲ ਹੈ, ਉਹ ਮਿੱਠੇ ਹੋਣਗੇ, ਤੇ ਜਿਹੜੇ ਪਿੰਡਾਂ ਵੱਲ ਜਾਂ ਪਹਾੜੀ ਦਿਸ਼ਾ ਵੱਲ, ਪਹਾੜ ਦੀ ਦਿਸ਼ਾ ਵੱਲ ਹਨ, ਉਹ ਸਾਰੇ ਕੌੜੇ ਨੇ। ਇੱਕੋ ਰੁੱਖ ਹੈ, ਪਰ ਉਹਨਾਂ ਦੇ ਜਿਹੜੇ ਗੁਰੂ ਨਾਨਕ ਦੀ ਜਿਨ੍ਹਾਂ ਤੇ ਨਜ਼ਰ ਹੋ ਗਈ ਹੈ, ਉਹ ਮਿੱਠੇ ਨੇ। ਅੱਜ ਵੀ ਆਣ ਕੇ ਤੁਸੀਂ ਵੀ ਵੇਖ ਸਕਦੇ ਹੋ। ਇਹ ਮੇਰੀ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਸ ਅਸਥਾਨ ਤੇ ਦਰਸ਼ਨ ਜ਼ਰੂਰ ਕਰਿਓ। ਇਹ ਨਾਨਕ ਮਤੇ ਤੋਂ 200 ਕਿਲੋਮੀਟਰ ਪਹਾੜ ਦੀ ਦਿਸ਼ਾ ਵੱਲ ਹੈ। ਇਸ ਅਸਥਾਨ ਦੀ ਸੇਵਾ ਕਾਰ ਸੇਵਾ ਵਾਲੇ ਬਾਬਾ ਜੀ ਕਰਵਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।